ਹਲਕਾ ਫਤਿਹਗੜ੍ਹ ਚੂੜੀਆਂ ਦੇ pind bhagowal ਵਿੱਚ ਸਰਕਾਰ ਆਪਦੇ ਦੁਆਰ ਤਹਿਤ ਲੱਗਾ ਕੈਂਪ, ਜਿਸ ਵਿੱਚ ਵੱਖ-ਵੱਖ ਮਹਿਕਮਿਆਂ ਨਾਲ ਸੰਬੰਧਿਤ ਅਧਿਕਾਰੀ ਪੁੱਜੇ, ਜਿਨ੍ਹਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਕੁਝ ਮੁਸ਼ਕਲਾਂ ਨੋਟ ਵੀ ਕੀਤੀਆਂ। ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ balbir singh pannu ਇਸ ਕੈਂਪ ਵਿੱਚ ਉਚੇਚੇ ਤੌਰ ਤੇ ਪਹੁੰਚੇ। chairman balbir singh pannu ਨੇ ਕੈਂਪ ਵਿੱਚ ਪਹੁੰਚੇ ਵੱਖ-ਵੱਖ ਮਹਿਕਮਿਆਂ ਨਾਲ ਸੰਬੰਧਿਤ ਅਧਿਕਾਰੀਆਂ ਨਾਲ ਸਹੂਲਤਾਂ ਨੂੰ ਲੈ ਕੇ ਗੱਲਬਾਤ ਵੀ ਕੀਤੀ। chairman balbir singh pannu ਨੇ Majhalivetv ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਸਰਕਾਰ ਆਪਦੇ ਦੁਆਰ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਵੀ ਕੈਂਪ ਲੱਗੇ ਸਨ ਅਤੇ ਹੁਣ ਇਹ ਕੈਂਪ ਫੇਰ ਲੱਗਣਗੇ। ਲੋਕਾਂ ਨੂੰ ਵੱਧ ਤੋਂ ਵੱਧ ਇਹਨਾਂ ਕੈਂਪਾਂ ਵਿੱਚ ਪਹੁੰਚ ਕੇ ਲਾਹਾ ਪ੍ਰਾਪਤ ਕਰਨਾ ਚਾਹੀਦਾ ਹੈ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਜੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਸੀਐਮ ਸਾਹਿਬ, ਉਹਨਾਂ ਦੀ ਯੋਗ ਅਗਵਾਈ ਹੇਠ ਜੋ ਪੂਰੇ ਪੰਜਾਬ ਦੇ ਵਿੱਚ ਸਰਕਾਰ ਆਪਕੇ ਦੁਆਰ ਤਹਿਤ ਕਾਫੀ ਇਲੈਕਸ਼ਨ, ਐਮਪੀ ਇਲੈਕਸ਼ਨ ਤੋਂ ਪਹਿਲਾਂ ਵੀ ਕੈਂਪ ਲੱਗੇ ਸੀ। ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਫਿਰ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਜੋ ਪਿੰਡਾਂ ਦੇ ਵਿੱਚ ਸਰਕਾਰ ਆਪਕੇ ਦੁਆਰ ਦੇ ਤਹਿਤ ਅੱਜ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਡੀਸੀ ਸਾਹਿਬ ਦੇ ਸਾਰੇ ਆਉਂਦੇ ਅਧੀਨ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਏਡੀਸੀ ਸਾਹਿਬ, ਜਿੰਨਾ ਵੀ ਸਾਰਾ ਸਟਾਫ pind bhagowal ਵਿਖੇ ਤਕਰੀਬਨ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹਰ ਇੱਕ ਵਿਭਾਗ ਦੇ ਨੁਮਾਇੰਦੇ ਨੇ ਹਰ ਇੱਕ ਪਰਿਵਾਰ ਦੀਆਂ, ਜਿਹੜੇ ਵੀ ਪਰਿਵਾਰ ਨੂੰ ਕੋਈ ਮੁਸ਼ਕਲ ਸੀ, ਬੜੇ ਹੀ ਸੁਚੱਜੇ ਢੰਗ ਦੇ ਨਾਲ ਮੁਸ਼ਕਲਾਂ ਸੁਣੀਆਂ ਨੇ ਔਰ ਮੌਕੇ 'ਤੇ ਹੱਲ ਕਰ ਦਿੱਤੇ ਗਏ ਨੇ। ਔਰ ਕਈ ਮੁਸ਼ਕਲਾਂ ਜਿਹੜੀਆਂ ਹੱਲ ਨਹੀਂ ਹੋਣ ਯੋਗ ਸੀ, ਉਹਨਾਂ ਨੂੰ ਨੋਟ ਕਰ ਲਿਆ ਗਿਆ, ਉਹਨਾਂ ਦਾ ਵੀ ਹੱਲ ਜਲਦੀ ਜਲਦੀ ਤੋਂ ਜਲਦੀ ਵਿਸ਼ਵਾਸ ਦਿਵਾਇਆ ਗਿਆ ਸੰਗਤ ਨੂੰ ਵੀ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ। ਬਹੁਤ ਸ਼ਲਾਘਾਯੋਗ ਫੈਸਲਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜੋ ਸਾਡੇ ਕਈ ਪਰਿਵਾਰਾਂ ਦੇ, ਮਿਡਲ ਕਲਾਸ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਕੰਮ ਜਿਹੜੇ ਰੁਕੇ ਹੋਏ ਸਨ, ਜਿਹੜੇ ਕੰਮ ਦਫ਼ਤਰਾਂ ਦੇ ਵਿੱਚ ਜਾ ਕੇ ਲਾਈਨਾਂ ਦੇ ਵਿੱਚ ਲੱਗ ਕੇ ਕੰਮ ਕਰਨੇ ਪੈਂਦੇ ਸੀ, ਪਿੰਡਾਂ ਦੇ ਵਿੱਚ ਖੁਦ ਪ੍ਰਸ਼ਾਸਨ ਆ ਕੇ ਹਰ ਇੱਕ ਸਤਿਕਾਰਯੋਗ ਪਰਿਵਾਰ ਦਾ ਪਿੰਡਾਂ ਦੇ ਵਿੱਚ ਆ ਕੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਤਕਰੀਬਨ ਪੰਜਾਂ ਪਿੰਡਾਂ, ਅੱਜ ਪੰਜ ਪਿੰਡ ਦੀ ਪੰਚਾਇਤ ਇੱਥੇ ਪਹੁੰਚੀ ਹੈ ਔਰ ਪੰਜਾਂ ਪੰਜਾਂ ਪਿੰਡਾਂ ਦੇ ਵਿੱਚ ਇੱਕ ਸਰਕਲ ਬਣਾ ਦਿੱਤਾ ਗਿਆ ਹੈ। ਡੀਸੀ ਸਾਹਿਬ, ਏਡੀਸੀ ਸਾਹਿਬ, ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਸਾਰੇ ਪ੍ਰਸ਼ਾਸਨ ਦੇ ਨੁਮਾਇੰਦੇ ਸਤਿਕਾਰਯੋਗ ਡੀਸੀ ਸਾਹਿਬ ਦੀ ਅਗਵਾਈ ਦੇ ਹੇਠ ਪੂਰੇ ਪ੍ਰਸ਼ਾਸਨ ਦੇ ਨੁਮਾਇੰਦੇ ਪੰਜਾਂ ਪੰਜਾਂ ਪਿੰਡਾਂ ਦੇ ਵਿੱਚ ਪਹੁੰਚਿਆ ਕਰਨਗੇ। ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਦਾਇਤਾਂ ਦਿੱਤੀਆਂ ਨੇ, ਉਹਨਾਂ ਹਦਾਇਤਾਂ ਦੇ ਤਹਿਤ ਚਾਰ ਤੋਂ ਪੰਜ ਘੰਟੇ ਸਰਕਾਰ ਆਪਕੇ ਦੁਆਰ ਦੇ ਤਹਿਤ ਪਿੰਡਾਂ ਦੇ ਵਿੱਚ ਜਿੰਨੇ ਵੀ ਕੰਮ ਹੋਣ ਵਾਲੇ ਨੇ, ਕੰਮ ਨੋਟ ਕੀਤੇ ਜਾਣਗੇ ਔਰ ਜਿਹੜੇ ਮੌਕੇ 'ਤੇ ਕੰਮ ਹੋਣ, ਮੌਕੇ 'ਤੇ ਹੱਲ ਕੀਤਾ ਜਾਊਗਾ।